ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਹੀ ਬਹੁਤ ਹੀ ਵਧੀਆ ਹੋਵੋਗੇ ਤੇ ਸਵਾਗਤ ਕਰਦੀ ਹਾਂ ਮੈਂ ਤੁਹਾਡਾ Pooja di duniya vlog ਦੇ ਵਿੱਚ, ਠੀਕ ਹੈ ਜੀ। ਤੇ ਮਤਲਬ Pooja di duniya ਮੇਰੇ ਚੈਨਲ ਦਾ ਨਾਮ ਹੈ ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡਾ ਸਵਾਗਤ ਕਰ ਰਹੀ ਹਾਂ। ਹੋਪ ਤੁਸੀਂ ਮੇਰੀ ਵੀਡੀਓ ਨੂੰ ਜਿੱਦਾਂ ਪਹਿਲਾਂ ਪਿਆਰ ਦਿੰਦੇ ਹੋ, ਐਦਾਂ ਹੀ ਬਹੁਤ ਸਾਰਾ ਪਿਆਰ ਦਿਓਗੇ। ਤੇ ਅੱਜ ਦੀ ਵੀਡੀਓ ਅਸੀਂ ਸਟਾਰਟ ਕਰਦੇ ਹਾਂ, cleaning ਤੋਂ ਸਟਾਰਟ ਕਰੂੰਗੀ ਮੈਂ। ਅੱਜ ਮੈਂ ਆਪਣੇ ਘਰ ਦੀ ਜਿਹੜੀ ਹੈਗੀ ਆ deep cleaning ਕਰਨੀ ਹੈ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਨਿੱਕਾ ਮੋਟਾ ਜਿਹੜਾ ਮੈਂ ਕੰਮ ਕਰਦੀ ਹਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂ। ਉਮੀਦ ਕਰੂੰਗੀ ਕਿ ਤੁਸੀਂ ਬਹੁਤ ਸਾਰਾ ਪਿਆਰ ਕਰੋਗੇ ਤੇ ਸੋਹਣੇ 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 ਸੋਹਣੀਆਂ ਅੱਖਾਂ ਨਾਲ ਮੇਰਾ ਵਲੌਗ ਦੇਖੋਗੇ ਤੇ ਸੋਹਣੇ ਸੋਹਣੇ ਹੱਥਾਂ ਦੇ ਨਾਲ ਤੇ ਕਮੈਂਟ ਕਰੋਗੇ ਸੋਹਣੇ ਸੋਹਣੇ ਜੀ, ਠੀਕ ਹੈ ਜੀ। ਤੇ ਸਾਰੇ ਜਣੇ ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ ਤੇ ਮੈਂ ਵੀ ਕਰਦੀ ਹੁੰਦੀ ਹਾਂ। ਤੇ ਚਲੋ ਵੀਡੀਓ ਸਟਾਰਟ ਕਰਦੇ ਹਾਂ ਜੀ।
ये इसका ट्रेंड ऐसा ही होता है।
ਦੇਖੀ ਅੱਗੇ ਵੀਡੀਓ ਫਾਜ਼ੂਲ ਦਾ ਬੋਲਣ ਨੂੰ ਰਹਿਣ ਦੇ।
जैसे ਚੱਲਦੀ ਨਹੀਂ।
ਤੈਨੂੰ ਐ ਨਹੀਂ ਹੈਗਾ ਕਿ ਮੈਂ ਹਾਂ ਥੋੜਾ ਬਹੁਤ ਨਾਲ ਕੰਮ ਕਰਾਉਣਾ, ਛੁੱਟੀ ਹੈ, ਨਿਆਣੇ ਦੇ ਨਾਲ ਕੰਮ ਵੀ ਕਰਾਉਣਾ ਚਾਹੀਦਾ।
ਮੇਰੇ ਪੇਪਰ ਆ ਰਹੇ ਮੰਮਾ।
ਪੇਪਰ ਖਤਮ ਤਾਂ ਹੋ ਗਏ ਪ੍ਰੀਤ ਹੁਣ ਤੇਰੇ।
ਬੋਰਡ ਆ ਰਹੇ।
ਪੇ ਆ ਕੋਈ ਵੀ ਕੰਮ ਕਹਿ ਦੋ, ਪੇਪਰ ਆ ਰਹੇ, ਪੇਪਰ ਆ ਰਹੇ, ਤੈਨੂੰ ਕੰਮ ਕਰਾਉਣਾ ਚਾਹੀਦਾ।
ਚਲੋ ਕਰਾ ਦਿੰਦੀ ਹਾਂ।
ਕਰਾਉਣਾ ਤੁਸੀਂ ਸਵਾਹ, ਕੋਈ ਕੰਮ ਕਰਾ ਕੇ ਰਾਜੀ ਨਹੀਂ ਹੈਗੀ।
बताओ क्या करूं?
ਕੰਮ ਕਰਾ, ਸਫਾਈ ਕਰਾ, ਇੱਥੇ ਆ ਭਾਂਡੇ ਭੁੰਡੇ ਚੱਕ ਕੇ ਰੱਖ।
ਬਸ ਇਹ ਕੰਮ ਤਾਂ।
ਉਦਣ ਉਹ ਪਤਾ ਕਿੰਨਾ ਬੋਲਦੇ ਪਏ ਤੇ ਕਿ ਤੁਹਾਡੀਆਂ ਕੰਧਾਂ ਦੀ ਵੀ ਉਹ ਮਿੱਟੀ ਹੈ।
ਹੁਣ ਅਸੀਂ ਪੇਂਟਰ ਥੋੜੀ ਆ, ਹਰ ਰੋਜ਼ ਕੰਧਾਂ ਪਰ ਪੇਂਟ ਕਰੀ ਜਾਈਏ।
ਵੀਡੀਓ ਦੇਖਦੀ ਜਾਊਗੀ।
ਹਾਂ।
ਲੋਕ ਕੰਧਾਂ ਦੀ ਉਹ ਕੰਧਾਂ ਦੀ ਮਿੱਟੀ ਵੀ ਚੈੱਕ ਕਰਦੇ ਵੀ ਮਿੱਟੀ ਹੈ ਇਹਨਾਂ ਦੀ ਕੰਧਾਂ ਦੇ ਉੱਪਰ।
ਚਲੋ
ਕਿੰਨਾ ਕੁ ਕੰਮ ਕਰੀ ਜਾਵਾਂ ਮੈਂ।
ਤੈਨੂੰ ਪਾਪਾ ਨੇ ਕਹਿੰਦੇ ਇਹ ਹਾਰ ਕੇ ਪਾਪਾ ਕੇਜਰੀਵਾਲ। ਕੌਣ ਜਿੱਤ ਰਿਹਾ?
ਕੇਜਰੀਵਾਲ ਹਜ਼ਾਰ।
ਕੌਣ ਜਿੱਤ ਰਿਹਾ? ਬਚਾ ਕੇ
ਹਜੇ ਵੀ ਢੀਠ ਹੈ ਵੀ ਥੋੜੀ ਬਹੁਤੀ ਸਾਫ ਸਫਾਈ ਮੇਰੇ ਨਾਲ ਕਰਵਾ ਦੇ।
ਅਰੁਸ਼ੀ।
ਅਰੁਸ਼ੀ ਨਹੀਂ, ਅਤੀਸ਼ੀ, ਪਤਾ ਨਹੀਂ ਅਤੀਸ਼ੀ।
ਆਤਿਸ਼ੀ।
हाँ, हार गई। बताइए क्या काम कराए?
ਨਾਲ ਕੰਮ ਕਰਵਾ, ਡਸਟਿੰਗ ਵਗੈਰਾ ਕਰਾ ਉਧਰ ਤੇ ਸਾਫ ਕਰ।
पहले आप बता दो ना कि क्या काम करूँ, मैं तभी करूंगी। क्या करें बताओ?
ਕਿੰਨਾ ਕੰਮ ਹੈ।
डस्टिंग करनी है जी।
ਨਿਆਣਾ ਮਾੜਾ ਮੋਟਾ ਮੇਰੇ ਨਾਲ ਕੰਮ ਕਰਵਾਵੇ, ਤੁਸੀਂ ਜਮਾ ਸ਼ਰਮੇ ਲਾਹੀ ਵੀ।
ਕਰ ਰਿਹਾ ਹੁਣ ਤੇ
ਕਿਆ ਕੰਮ ਕਰਵਾ ਰਹੇ ਤੁਸੀਂ ਮੇਰੇ ਨਾਲ?
ਕਰ ਤੇ ਰਹੀ ਹਾਂ। ਇੱਕ ਕੰਮ ਕਰੋ।
ਕਿਹੜਾ ਕੰਮ ਕੀਤਾ ਸਵੇਰ ਤੇ?
ਪਾਣੀ
ਖਲਾਰਾ ਜਿੰਨਾ ਮਰਜ਼ੀ ਦੇਖ ਲੈ, ਘਰ ਦੇ ਵਿੱਚ ਕਿੰਨਾ ਖਲਾਰਾ ਪਾਇਆ।
ਗੋਭੀ ਦਾ ਪਾਇਆ ਹੈ।
ਰੂਮ ਬਣਾਣਾ, ਰੂਮ ਬਣਾਣਾ, ਰੂਮ ਤਾਂ ਕਦੇ ਤੁਸੀਂ ਸਾਫ਼ ਨਹੀਂ ਕੀਤਾ।
फिर मेरे स्टडी टेबल लगा दो यहाँ पे।
ਬਸ ਇੱਥੇ ਮੈਂ ਕਰਦੀ ਪਈ ਸੀ ਕੰਮ, ਨਾਲੇ ਮੈਂ ਡਸਟਿੰਗ ਕਰਨ ਲੱਗੀ ਹੋਈ ਸੀ, ਨਾਲੇ ਮੈਨੂੰ ਬਹੁਤ ਹੀ ਜ਼ਿਆਦਾ ਜਿਹੜਾ ਗੁੱਸਾ ਆਇਆ ਪਿਆ ਸੀਗਾ ਅੱਜ।
स्टडी टेबल लगा दो।
ਅੱਜ ਜੈਸਮੀਨ ਚੰਗੀ ਤਰ੍ਹਾਂ ਮੇਰੇ ਗੁੱਸੇ ਦਾ ਜਿਹੜਾ ਸ਼ਿਕਾਰ ਹੋਈ ਹੈ। ਮੈਨੂੰ ਬਹੁਤ ਇੰਨਾ ਗੁੱਸਾ ਆ ਰਿਹਾ ਸੀ ਨਾ, ਨਾਲੇ ਮੈਂ ਕੰਮ ਕਰੀ ਜਾਂਦੀ ਸੀ, ਮੈਂ ਸੋਚਦੀ ਪਈ ਸੀ ਇਕੱਲੀ ਕੰਮ ਕਰੀ ਜਾ ਰਹੀ ਹਾਂ, ਮੇਰੇ ਨਾਲ ਕੋਈ ਮੇਰੇ ਬਾਰੇ ਸੋਚਦਾ ਹੀ ਨਹੀਂ ਹੈਗਾ ਜੀ। ਠੀਕ ਹੈ ਜੀ। ਮੈਂ ਜੈਸਮੀਨ ਸਫਾਈਆਂ ਤਾਂ ਬਥੇਰੀਆਂ ਦਿੰਦੀ ਹੈ ਵੈਸੇ ਤਾਂ।
तू बस
ਆਹ ਆਪਣਾ ਤਾਲਾ ਜਿਹਾ ਚੱਕ ਕੇ ਲਿਆਈ, ਹਜੇ ਤੱਕ ਸਾਫ ਸਫਾਈ ਵੀ ਨਹੀਂ ਕੀਤੀ।
मैंने डस्टिंग कर दी पूरे शीशे की, मैं सारा सामान भी रख रही। कल मैंने ये वाला पूरा ड्रॉर साफ किया, इतना गंदा हो रखा था ये। आप खोल के देख लो चाहे।
ਲੋਕ ਨਾ ਜੇ ਕੋਈ ਆਂਦਾ ਵੀ ਹੈ ਤਾਂ ਉਹ ਆਹ ਵਾਲੀ ਕੰਧ ਵੀ ਚੈੱਕ ਕਰਦੇ ਆ ਵੀ ਕੰਧ ਦੇ ਉੱਪਰ ਮਿੱਟੀ ਪਈ ਵੀ ਹੈ। ਦੇਖੋ, ਮੈਂ ਇਹਨਾਂ ਨੂੰ ਕਹਿੰਦੀ ਆ ਵੀ ਮੇਰੇ ਨਾਲ ਬੜਾ ਮੋਟਾ ਤਾਂ ਨਿਆਣੇ ਨੂੰ ਕੰਮ ਕਰਵਾਉਣਾ ਚਾਹੀਦਾ ਹੀ ਹੈ। ਕੱਲਾ ਬੰਦਾ ਕਿਆ ਕਰੇ, ਕਿੰਨਾ ਕੁ ਬੰਦਾ ਕੰਮ ਕਰ ਲਵੇ, ਸਮਝਦੇ ਹੀ ਨਹੀਂ ਹੈਗੇ। ਇਹਨਾਂ ਨੂੰ ਤਾਂ ਫ੍ਰੀ ਦੀ ਨੌਕਰਾਣੀ ਮਿਲੀ ਵੀ ਹੈ ਵੀ ਇਹਨਾਂ ਨੂੰ ਸਵੇਰੇ ਉੱਠ ਕੇ ਦੁੱਧ ਮਿਲ ਜਾਵੇ, ਕੱਪੜੇ ਧੋਏ ਹੋਏ ਮਿਲ ਜਾਣ, ਸਾਰਾ ਕੰਮ ਕੀਤਾ ਕਰਾਇਆ ਸਭ ਕੁਝ ਮਿਲ ਜਾਵੇ।
लोग अपने बच्चों को फोर्स करते हैं, बेटा आप काम मत करो, पढ़ो।
ਥੋੜਾ ਬਹੁਤਾ ਕੰਮ ਵੀ ਕਰਨਾ ਚਾਹੀਦਾ ਹੈ, ਕੰਮ ਵੀ ਆਣਾ ਗਾਹਾਂ ਕੰਮ।
चलो मैं करा देती हूँ सारा काम।
ਕੋਈ ਨਹੀਂ ਕਰਵਾਉਂਦਾ ਕੰਮ।
कल मैंने भांडे नहीं धोए शाम,
ਭਾਂਡੇ ਕਿੰਨੇ ਕਿਤੇ
बहुत सारे थे। दो ठंडे पानी से, ठंडे पानी से, ठंडे पानी से वो भी मैंने पानी भांडे धोए।
ਇਹਨੇ ਪਤਾ ਮਹੀਨੇ ਬਾਅਦ ਭਾਂਡੇ ਧੋ ਕੇ ਤੂੰ ਉਹੀ ਬਣਾਈ ਜਾਂਦੀ, ਮੈਂ ਭਾਂਡੇ ਧੋਤੇ ਤੇ।
या मैंने ये पूरा ड्रॉर साफ किया। आप खोल के देख लो, मैं मैं दिखाती हूँ खोल के।
ਮੈਂ ਨਾ ਕੋਈ ਨਹੀਂ ਸਾਫ, ਇੰਨਾ ਗੰਦਾ ਹੈ।
आ वाला ऑनलाइन तो कर ही नहीं सकते होता भाई। आ देखो मम्मा,
ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ, ਜਾ। ਇਹ ਸਾਫ ਕਰਕੇ ਗਈ ਸੀ।
मैंने किया तो था भी, वो डस्ट आ गई वापस से। इतने अच्छे से तो किया हुआ था,
ਕਿਆ ਸਾਫ ਕੀਤਾ?
वो डस्ट आ गई।
ਬਸ ਕਿਤਾਬਾਂ ਚੱਕ ਕੇ ਕੋਈ ਕੰਮ ਕਹਿ ਦੋ ਤਾਂ ਬਸ ਕਿਤਾਬ ਚੱਕ ਕੇ ਦੱਸਣਾ ਵੀ ਹਾਂ ਮੈਂ ਕਿਤਾਬ ਚੱਕ ਕੇ ਘੁੰਮਦੀ ਪਈ ਹਾਂ।
मैं पढ़ रही थी।
ਨਾਲ ਕੰਮ ਵੀ ਕਰਵਾਉਣਾ ਚਾਹੀਦਾ।
हाँ दसो क्या काम करना चाहिए।
ਇੰਨਾ ਮੇਰਾ ਸਵੇਰ ਤੇ ਲੈ ਕੇ ਸ਼ਾਮ ਤੱਕ ਸਿਰ ਦੁਖਦਾ ਨਾ, ਸੁੱਤੀ ਪਈ ਉੱਠਦੀ ਹਾਂ, ਮੇਰੇ ਸਿਰ ਦੁਖਦਾ ਹੁੰਦਾ, ਫਿਰ ਵੀ ਮੈਂ ਕੰਮ ਕਰੀ ਜਾਂਦੀ ਹਾਂ।
ठीक है ठीक है दसो, ठीक है ठीक है ठीक है, दसो क्या काम करना है, मैं करती हूँ।
ਘਰ ਦਾ ਕੰਮ ਕਰਵਾ, ਪੋਚੇ ਲਾ।
अरे ये तो काम है, दसो पोछे
ਮੈਂ ਝਾੜੂ ਮਾਰਦੀ, ਤੂੰ ਪੋਚੇ ਲਾ ਲੈ।
नहीं।
अरे लड़ाई मत कीजिए बहन जी, लड़ाई नहीं जाना।
ਕਿਆ ਨਾ ਕਰਕੇ ਨਹਾਣਾ ਨਹੀਂ ਹੈਗਾ? ਕਿਉਂ ਨਹੀਂ ਨਹਾਣਾ?
कल जाऊंगा, संडे है।
ਅੱਜ ਹੀ ਨਾ, ਬਸ ਗਿੱਜਰ ਆਉਣੇ ਨਾ, ਚੁੱਪ ਕਰਕੇ।
फ्रेंड्स इसने कल से कपड़े तक नहीं चेंज किए, देखो स्कूल के।
लड़ाई ना करो बहन जी।
ਜਲੂਸ ਕੀਤਾ ਵਾ ਕੱਢਿਆ ਪਿਆ ਤੁਸੀਂ ਮੇਰਾ।
फ्रेंड्स, हम लोग आपसे बाद में मिलते हैं।
ਬਸ ਇੱਥੇ ਜਿਹੜਾ ਮੈਂ ਇਹਨਾਂ 'ਤੇ ਪੂਰਾ ਆਪਣਾ ਗੁੱਸਾ ਜਿਹੜਾ ਹੈਗਾ ਕੱਢ ਦਿੱਤਾ ਸੀਗਾ। ਫਿਰ ਮੈਂ ਆ ਗਈ ਸੀਗੀ ਝਾੜੂ ਲਗਾਉਣ, ਠੀਕ ਹੈ ਜੀ। ਹੁਣ ਮੈਂ ਇੱਥੇ ਪੂਰੇ ਘਰ ਦੇ ਵਿੱਚ ਝਾੜੂ ਲਗਾ ਲਊਂਗੀ। ਉਸ ਤੋਂ ਬਾਅਦ ਮੈਂ ਗਈ ਬਾਹਰ। ਬਾਹਰ ਨਾ ਸਾਡੇ ਜਿਹੜੀ ਡੁੱਗੂ ਹੈ, ਉਹਨੇ ਬੱਚੇ ਦਿੱਤੇ ਨੇ, ਮੈਂ ਤੁਹਾਨੂੰ ਵੀ ਦਿਖਾਉਂਦੀ ਹਾਂ। ਹਾਏ, ਇੰਨੇ ਕਿਊਟ ਹੈ ਨਾ, ਛੋਟੇ ਛੋਟੇ ਇੰਨੇ ਪਿਆਰੇ ਨੇ। ਉਹਨੇ ਬੱਚੇ ਦੇ ਦਿੱਤੇ ਨੇ ਪੰਜ, ਠੀਕ ਹੈ ਜੀ। ਅਤੇ ਇੱਥੇ ਤਾਂ ਹਜੇ ਤਿੰਨ ਦਿੱਤੇ ਸੀ ਅਤੇ ਮੈਂ ਦੇਖਦੀ ਪਈ ਸੀਗੀ ਮੈਂ ਅਰ ਗੱਗੂ, ਹਾਏ ਇੰਨੇ ਪਿਆਰੇ ਹੈ ਨਾ, ਇੰਨੇ ਕਿਊਟ ਹੈ, ਸਾਰੇ ਬਲੈਕ ਕਲਰ ਦੇ ਬੇਬੀ ਨੇ ਉਹਦੇ। ਅਤੇ ਉਹ ਪਹਿਲਾਂ ਹੀ ਇੱਥੇ ਸੀ, ਇਹਦਾ ਘਰ ਅਸੀਂ ਸ਼ਿਫਟ ਕਰਕੇ ਪੌੜੀ ਥੱਲੇ ਕਰ ਦਿੱਤਾ। ਹੁਣ ਇਹ ਪੌੜੀ ਦੇ ਥੱਲੇ ਬੈਠੀ ਹੈ, ਠੀਕ ਹੈ ਜੀ। ਇੰਨਾ ਪਿਆਰੇ ਲੱਗਦੇ ਸੀਗੇ ਨਾ।
Guys, ਤੁਹਾਨੂੰ ਮੈਂ ਦੱਸਾਂ, ਜਿਹੜੀ ਮੈਂ ਤੁਹਾਨੂੰ ਸਾਡੇ ਡੁੱਗੂ ਰਹਿੰਦੀ ਹੈ ਨਾ, ਵਾਈਟ ਵਾਈਟ,
ਜਿਹੜੀ ਸਾਡੀ ਡੁੱਗੂ ਹੈਗੀ ਹੈ, ਤੇ ਉਹਨੇ ਬੱਚੇ ਦੇ ਦਿੱਤੇ ਅੱਜ। ਇੰਨੇ ਪਿਆਰੇ ਹੈ ਨਾ, ਛੋਟੇ ਛੋਟੇ ਇੰਨੇ ਇੰਨੇ ਤਿੰਨ ਬੱਚੇ ਦੇ ਰਹੀ ਹੈ ਹਲੇ ਤਾਂ, ਛੋਟੇ ਛੋਟੇ ਨੇ, ਬਹੁਤ ਪਿਆਰੇ ਨੇ, ਬਹੁਤ ਪਿਆਰੇ।
ਥ੍ਰੀ ਬਲੈਕ ਕਲਰ ਦੇ। ਹਾਂ, ਸਾਡੀ ਗਲੀ 'ਚ ਇੱਕ ਹੋਰ ਕੁੱਤਾ ਆ ਗਿਆ।
ਤੇ ਜੈਸਮੀਨ ਚਾਹ ਲੈ ਕੇ ਆਈ ਹੈ ਬਣਾ ਕੇ, ਚਾਹ ਇੰਜੋਏ।
ਸਾਡੀ ਗਲੀ, ਅੰਮਾ, ਗਲੀ ਵਾਲੇ ਕੁੱਤੇ ਦਾ।
ਓਏ, ਤੁਸੀਂ ਕੀ ਕਰਕੇ ਆਏ?
ਪਾਥੀਆਂ
ਪਾਥੀਆਂ ਪੱਥਦੇ ਤੇ?
ਹਾਂਜੀ। ਏਰੀਆ ਕੌਣ ਹੈ?
ਹੈਲੋ ਬੋਲ, ਹੈਲੋ ਬੋਲ ਓਏ।
ਸਟਾਈਲ। ਹੈਲੋ ਬੋਲ, ਵੀਡੀਓ ਚ ਹੈਲੋ ਬੋਲ।
ਉਹ ਦੇਖੀ ਛੋਟੂ ਨੂੰ,
ਅਰੇ ਓ ਅੜੀ, ਹੈਲੋ ਬੋਲ, ਅਮਾ ਦਿਖਾਓ, ਹੈਲੋ ਬੋਲ।
ਉਹਦੀ ਤਾਂ ਦੇਖੀ ਨੀ ਆਕੜ।
ਪਨੀਰ ਪਕਾ ਰਹੇ ਨੇ। ਇਹਦੀ ਚਟਨੀ ਬਣਾਣੀ ਹੈ। ਅੱਗੇ ਅੱਛਾ ਤੇ ਦੋ ਨਾ
ਚੰਗੀ ਤਰ੍ਹਾਂ ਤੋਂ ਆ ਛੱਡ ਦੇ ਆ ਥੱਲੇ, ਆ ਚੀਜ਼ਾਂ ਜੀ ਥੱਲੇ ਰੱਖ ਦੇ। ਕਿਆ ਚੱਕਿਆ ਵਾ ਇਹ? ਉਹ ਹੈ, ਲੋਕ ਬੜੀ ਚਟਣੀ ਬਣਾ ਕੇ ਖਾਂਦੇ, ਇਹਦੀ ਚਿੱਬੜਾਂ ਦੀ, ਚਿੱਬੜੇ ਚੱਕੇ।
ਓ
ਚਿੱਬੜ।
ਉਹ ਤਰਬੂਜ ਨਹੀਂ ਹੈਗਾ, ਚੱਬੜ ਹੈ।
ਹੈਲੋ ਬੋਲ ਓਏ, ਹੈਲੋ ਬੋਲ। ਤੇ ਮੂੰਹ ਤੇ ਸਵਾਹ ਤੇ ਮਲੀ ਵੀ।
ਹੈ ਸਾਹ ਵਾਲੀ
ਹਾਂ,
ਬੂਦ ਬਣੀ ਹੈਗੀ। ਪਹਿਲਾਂ ਨਹੀਂ ਕਾਲੀ, ਹੋਰ ਕਿੰਨਾ ਕਾਲਾ।
ਡਰਾਈਵ ਦੇ ਬੂਟ ਵੀ ਗਿੱਲੇ ਕਰ ਦਿੱਤੇ, ਦੇਖੀ।
ਜਲ ਜਾ ਫੁੱਟਾਂ ਨਹੀਂ ਛੱਡਦੀ।
ਹਾਂ, ਤੁਹਾਨੂੰ ਕਿਆ ਪਤਾ ਛੱਡ ਦੀ। ਕੁੜੀ ਇੱਕ ਮੁੰਡਾ ਇਹ?
ਕੁੜੀ ਆ।
ਕੁੜੀ। ਇੱਥੇ ਨਾ ਇਹ ਜਿਹੜੇ ਬੱਚੇ ਨੇ, ਪੰਜ ਛੇ ਬੱਚੇ ਆਏ ਸੀਗੇ, ਇਹ ਹੱਥ ਧੋਣੇ ਸੀਗੇ, ਇਹ ਪੱਥਦੇ ਪਏ ਸੀਗੇ ਪਾਥੀਆਂ। ਅਤੇ ਮੈਂ ਨਾ ਦੇਖਦੀ ਪਈ ਸੀ, ਦੇਖੋ ਹੈ ਨਾ, ਮਾਂ ਬਾਪ ਕਿੰਨੇ ਉਹ ਨੇ, ਇਹਨਾਂ ਦੇ ਬੱਚਿਆਂ ਨੂੰ ਪਾਥੀਆਂ ਪੱਥਣ ਵਾਸਤੇ ਲਾਇਆ। ਛੋਟੇ ਛੋਟੇ ਬੱਚੇ ਨੇ, ਤੁਸੀਂ ਦੇਖ ਸਕਦੇ ਹੋ। ਆਹ ਜਿਹੜਾ ਛੋਟੂ ਜਿਹਾ, ਇਹਨੇ ਵਿਚਾਰੇ ਨੇ ਆਪਣੇ ਬੂਟ ਵੀ ਗਿੱਲੇ ਕਰ ਲਏ, ਇੰਨੀ ਠੰਡ ਸੀਗੀ।
ਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਅੰਦਰ। ਮੈਂ ਹੌਲੀ ਹੌਲੀ ਜਿਹੜਾ ਕੰਮ ਹੈਗਾ, ਕਦੇ ਮੈਂ ਬਾਹਰ ਚਲੀ ਜਾਂਦੀ ਸੀ, ਕਦੇ ਮੈਂ ਅੰਦਰ ਆ ਜਾਂਦੀ ਸੀਗੀ। ਇੱਥੇ ਮੈਂ ਪੋਚੇ ਲਗਾਉਣ ਲੱਗ ਗਈ ਸੀ। ਪੋਚੇ ਮੈਂ ਪੂਰੇ ਘਰ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਹੈਗੇ ਆ ਸਾਰੇ ਲਗਾ ਦਊਂਗੀ ਜੀ, ਠੀਕ ਹੈ ਜੀ। ਹਜੇ ਬੈੱਡਰੂਮ ਦੀ ਜਿਹੜੀ ਚਾਦਰ ਹੈਗੀ ਉਹ ਨਹੀਂ ਵਿਛਾਈ ਹੈਗੀ, ਇਕੱਠੀ ਹੋ ਜਾਂਦੀ ਹੈ ਕਿਉਂਕਿ ਬੱਚੇ ਬੈਠੇ ਸੀਗੇ ਉੱਥੇ, ਅਤੇ ਚਾਦਰ ਜਿਹੜੀ ਹੈਗੀ ਆ ਉਹ ਇਕੱਠੀ ਹੋ ਗਈ ਹੈ। ਅਤੇ ਮੈਂ ਜਿਹੜੇ ਪੋਚੇ ਆ ਚੰਗੀ ਤਰ੍ਹਾਂ ਰਗੜ ਰਗੜ ਕੇ ਲਗਾ ਦੂੰਗੀ, ਕਿਉਂਕਿ ਕੱਲ੍ਹ ਮੇਰੇ ਤੋਂ ਪੋਚੇ ਨਹੀਂ ਲੱਗੇ ਹੈਗੇ ਜੀ, ਅਤੇ ਇਸ ਕਰਕੇ ਮੈਂ ਪੋਚੇ ਅੱਜ ਹੀ ਲਗਾ ਲਗਾਏ ਨੇ। ਅਤੇ ਕੱਲ੍ਹ ਨੂੰ ਹੁਣ ਮੇਰੀ ਪੋਚਿਆਂ ਦੀ ਹੋ ਗਈ ਛੁੱਟੀ, ਕੱਲ੍ਹ ਨੂੰ ਨਹੀਂ ਲਗਾਵਾਂਗੇ। ਅਤੇ ਇੱਥੇ ਮੈਂ, ਹਸਬੈਂਡ ਜੀ ਅਤੇ ਗੱਗੀ ਅਸੀਂ ਡੁੱਗੂ ਦੇ ਬੱਚੇ ਦੇਖਣ ਆਏ ਸੀਗੇ ਬਾਹਰ, ਬਹੁਤ ਕਿਊਟ ਬੱਚੇ ਸੀਗੇ। ਅਤੇ ਫਿਰ ਮੈਂ ਆ ਗਈ ਸੀ ਅੰਦਰ, ਗੱਗੀ ਨੂੰ ਮੈਂ ਨਲਾਇਆ ਕਿਉਂਕਿ ਗੱਗੀ ਨਾਲ ਮੇਰੀ ਪੂਰੀ ਬਹਿਸ ਬਸਾਈ ਚੱਲਦੀ ਪਈ ਸੀ। ਇਹਨੂੰ ਨਲਾ ਕੇ ਇਹਦੇ ਵਾਲਾਂ ਦੇ ਜਿਹੜਾ ਹੈਗਾ ਤੇਲ ਲਗਾਤਾ। ਇਹਨੇ ਜਾਣਾ ਸੀਗਾ ਟਿਊਸ਼ਨ, ਠੀਕ ਹੈ ਜੀ। ਇਹ ਚਾਰ ਵਜੇ ਦਾ ਟਾਈਮ ਹੋ ਗਿਆ ਸੀਗਾ, ਇਹਨੇ ਹੁਣ ਟਿਊਸ਼ਨ ਜਾਣਾ, ਇਸ ਕਰਕੇ ਜਿਹੜਾ ਮੈਂ ਇਹਨੂੰ ਹੈਗਾ ਰੈਡੀ ਕਰ ਦਿੱਤਾ ਹੈਗਾ, ਕੱਪੜੇ ਕੁੱਪੜੇ ਚੇਂਜ ਕਰ ਦਿੱਤੇ।
ਬॉयਜ਼ ਦਾ ਪਤਲੇ ਵਾਲੇ ਪਾਸੇ ਕਰਨਾ।
ਮਸੀਂ ਕੀਤੇ ਝਿੜਕਾਂ ਝੁੜਕਾਂ ਖਾ ਕੇ ਜਿਹੜਾ ਇਹ ਨਹਾਉਣ ਲਈ ਮੰਨਿਆ ਸੀਗਾ। ਜੈਸਮੀਨ ਹਾਲੇ ਵੀ ਨਹੀਂ ਸੀ ਨਹਾਈ।
ਮੈਨੂੰ ਬਣਾ ਦੋ।
ਅਤੇ ਬਸ ਫਿਰ ਮੈਂ ਗੱਗੀ ਦੇ ਜਿਹੜੇ ਵਾਲ ਹੈ ਕੰਘੀ ਚੰਗੀ ਤਰ੍ਹਾਂ ਕਰਤੀ। ਬੱਚਿਆਂ ਨੇ ਕਿੱਥੇ ਇਹ ਪਸੰਦ ਆਉਂਦੇ ਨੇ, ਇਹਦੇ ਪਸੰਦ ਹੀ ਨਹੀਂ ਆਇਆ ਮੇਰਾ ਵਾਇਆ ਵਾ ਵਾਲ, ਅਤੇ ਫਿਰ ਇਹ ਆਪ ਹੀ ਕਹਿੰਦਾ ਮੈਂ ਤਾਂ ਵਾਹੂੰਗਾ।
ਜਿਹੜਾ ਸੈਂਟਰ ਵਾਲੀ ਵਾਂਗ ਵਾਲਾ ਬॉयਜ਼ ਦਾ। ਯਾਰ ਗੁੱਤੀ ਢੰਗ ਨਾਲ ਰੱਖ ਲੈ। ਮੈंने ਵੀਡੀਓ ਬਣੀ ਦੇਖੀ।
ਬਸ ਜੀ, ਗੱਗੀ ਦੇ ਵਾਲ ਵਾਹਤੇ, ਗੱਗੀ ਦੇ ਪਸੰਦ ਨਹੀਂ ਆਏ। ਇਹਦੇ ਨਾਲ ਹੀ ਮੈਂ ਵੀਡੀਓ the and ਕਰਦੀ ਹਾਂ ਜੀ।
ਬਸ ਕਰੋ।
ਸਤਿ ਸ਼੍ਰੀ ਅਕਾਲ।